ਲੁਧਿਆਣਾ ਦੇ ਵਿੱਚ ਗਰੀਬਾਂ ਲਈ 10 ਰੁਪਏ ਦੇ ਵਿੱਚ ਸਸਤੇ ਖਾਣੇ ਤੋਂ ਬਾਅਦ ਹੁਣ ਇੱਕ ਹੋਰ ਨਵੀਂ ਸ਼ੁਰੂਆਤ ਕੀਤੀ ਗਈ ਹੈ। ਸਾਡੀ ਰਸੋਈ ਦਾ ਸਸਤਾ ਖਾਣਾ ਹੁਣ ਗਰੀਬਾਂ ਦੇ ਘਰਾਂ ਤੱਕ ਵੀ ਪਹੁੰਚੇਗਾ। ਸਨਅਤੀ ਸ਼ਹਿਰ ਲੁਧਿਆਣਾ ਦੇ ਵਿੱਚ ਇੱਕ ਮੋਬਾਈਲ ਫੂਡ ਵੈਨ ਦੀ ਸ਼ੁਰੂਆਤ ਕੀਤੀ ਗਈ ਹੈ। ਲੁਧਿਆਣਾ ਉੱਤਰੀ ਤੋਂ ਕਾਂਗਰਸ ਦੇ ਵਿਧਾਇਕ ਰਾਕੇਸ਼ ਪਾਂਡੇ ਨੇ ਇਸ ਸੇਵਾ ਨੂੰ ਹਰੀ ਝੰਡੀ ਵਿਖਾਈ। ਮੌਜੂਦਾ ਵੇਲੇ ਸ਼ਹਿਰ ਦੇ ਵਿੱਚ ਇੱਕ ਫੂਡ ਵੈਨ ਹੀ ਚਲਾਈ ਗਈ ਹੈ, ਪਰ ਦਾਅਵਾ ਹੈ ਕਿ ਛੇਤੀ ਹੀ ਅਜਿਹੀਆਂ ਹੋਰ ਵੈਨਾਂ ਵੀ ਚਲਾਈਆਂ ਜਾਣਗੀਆਂ।
ਦੁਪਹਿਰੇ 12 ਤੋਂ 2 ਵਜੇ ਤੱਕ ਜੀ, ਸ਼ਾਮ ਨੂੰ ਤਕਰੀਬਨ 7 ਵਜੇ ਤੋਂ ਲੈ ਕੇ 9 ਵਜੇ ਤੱਕ। ਅਲੱਗ-ਅਲੱਗ ਏਰੀਆ ਵਿੱਚ ਘੁੰਮੇਗੀ ਵੈਨ। ਇਸ ਤਰ੍ਹਾਂ ਕੋਈ ਫਿਕਸ ਏਰੀਆ ਨਹੀਂ ਕਰਨਾ ਹੈਗਾ ਅਸੀਂ। ਜੇ ਅੱਜ ਜਿਸ ਤਰ੍ਹਾਂ ਹੁਣ ਵਾਰਡ ਨੰਬਰ 29 ਦਾ ਤਾਂ ਇੱਕ ਅੱਧਾ ਦਿਨ ਵਾਰਡ ਨੰਬਰ 29 ਦੀ ਦੂਸਰੀ ਸਾਈਡ 'ਚ ਲਗਾਵਾਂਗੇ, ਕੱਲ੍ਹ ਨੂੰ 31 'ਚ ਪਰਲੀ ਸਾਈਡ ਤੇ ਚੱਲ ਜਾਵਾਂਗੇ, ਪਰਸੋਂ ਇਸ ਤਰ੍ਹਾਂ ਅਲੱਗ-ਅਲੱਗ ਜਗ੍ਹਾ ਤੇ ਨਾਲ ਬਾਅਦ ਚ ਨਾਲੇ ਸਾਨੂੰ ਨਾਲ ਨਾਲ ਪਤਾ ਲੱਗਦਾ ਰਹੇਗਾ ਵੀ ਕਿੱਥੇ ਜ਼ਿਆਦਾ ਜ਼ਰੂਰਤ ਹੈਗੀ ਆ।
ਜ਼ਿਆਦਾ ਜ਼ਰੂਰਤ
ਹਜੇ ਤਾਂ ਸ਼ੁਰੂਆਤ ਆਈ ਹੈ, ਅੱਜ ਇੱਕ ਵੈਨ ਤੋਂ ਅਸੀਂ ਸ਼ੁਰੂਆਤ ਕੀਤੀ ਆ। ਇਸੇ ਕਰਕੇ ਲੋਕਾਂ ਨੂੰ ਹੋਰ ਨਾਲ ਜੋੜਨਾ ਹੈਗਾ ਕਿ ਸਾਨੂੰ ਵੈਨ ਵੀ ਜ਼ਿਆਦਾ ਮਿਲ ਜਾਣ ਤੇ ਵਾਹੀਕਲ ਵੀ ਮਿਲ ਜਾਣ ਔਰ ਖਾਣਾ ਵੀ ਅਸੀਂ ਨਾਲ ਲੋਕਾਂ ਦੇ ਸ਼ੇਅਰ ਕਰ ਸਕੀਏ।
ਇਹ ਮੋਬਾਈਲ ਫੂਡ ਵੈਨ ਇੱਕੋ ਵੇਲੇ 200 ਲੋਕਾਂ ਦਾ ਖਾਣਾ ਲਿਜਾ ਸਕਦੀ ਹੈ। ਇਸ ਨੂੰ ਸ਼ੁਰੂ ਕਰਨ ਦਾ ਮਕਸਦ ਸਾਡੀ ਰਸੋਈ ਦੀ ਪਹੁੰਚ ਤੋਂ ਦੂਰ ਰਹਿ ਰਹੇ ਗਰੀਬ ਪਰਿਵਾਰਾਂ ਨੂੰ ਖਾਣੇ ਦੀ ਸਹੂਲਤ ਦੇਣਾ ਹੈ। ਇਸ ਵੈਨ ਦੇ ਰਾਹੀਂ ਗਰੀਬ ਪਰਿਵਾਰਾਂ ਨੂੰ ਦੁਪਹਿਰ ਅਤੇ ਰਾਤ ਦਾ ਖਾਣਾ ਪਹੁੰਚਾਇਆ ਜਾਇਆ ਕਰੇਗਾ। ਦੱਸ ਦਈਏ ਕਿ ਸੂਬਾ ਸਰਕਾਰ ਨੇ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਵਿੱਚ ਸਾਡੀ ਰਸੋਈ ਨਾਂ ਦੀ ਸਸਤੇ ਖਾਣੇ ਦੀ ਸ਼ੁਰੂਆਤ ਕੀਤੀ ਹੋਈ ਹੈ, ਜਿਸ ਦੇ ਵਿੱਚ ਗਰੀਬਾਂ ਨੂੰ 10 ਰੁਪਏ ਦੇ ਵਿੱਚ ਪੇਟ ਭਰ ਖਾਣਾ ਮਿਲਦਾ ਹੈ।